ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ Lakhveer Brar ਲੈ ਕੇ ਹਾਜ਼ਰ ਹਾਂ ਅੱਜ ਇੱਕ ਨਵੀਂ ਕਹਾਣੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਜੀ, ਕਹਾਣੀ ਲਿਖੀ ਹੈ ਗੁਰਿਕਬਾਲ ਸਿੰਘ ਹੋਰਾਂ ਨੇ ਤੇ ਇਸ ਨੂੰ ਲਿਆ ਕਿਤਾਬ ਖੁਸ਼ੀਆਂ ਦਾ ਕੋਰਸ ਦੇ ਵਿੱਚੋਂ। ਕਹਿੰਦੇ ਬੜਾ ਜ਼ਰੂਰੀ ਹੈ ਕਿ ਦੂਜਿਆਂ ਦੀ ਮਦਦ ਤੋਂ ਪਹਿਲਾਂ ਤੁਸੀਂ ਆਪਣਾ ਆਕਸੀਜਨ ਮਾਸਕ ਆ ਜਿਹੜਾ ਜ਼ਰੂਰ ਪਾਇਆ ਹੋਵੇ। ਸੋ ਕਹਾਣੀ ਦਾ ਸਿਰਲੇਖ ਵੀ ਕੁਝ ਇਸ ਤਰ੍ਹਾਂ ਹੀ ਹੈ, ਆਕਸੀਜਨ ਦਾ ਮਾਸਕ। ਤੁਹਾਡੀ ਜ਼ਿੰਦਗੀ ਦਾ ਮਕਸਦ ਕਿਸੇ ਦੀਆਂ ਇੱਛਾਵਾਂ ਦੀ ਪੂਰਤੀ ਕਰਨਾ ਨਹੀਂ ਹੋਣਾ ਚਾਹੀਦਾ। ਅਕਸਰ ਆਪਾਂ ਪੜ੍ਹਦੇ ਤੇ ਸੁਣਦੇ ਹਾਂ ਕਿ ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਜਿਹੜੇ ਆਪਣੀ ਮਦਦ ਆਪ ਕਰਦੇ ਆ। ਤੁਹਾਡਾ ਮਦਦ ਦਾ ਸਭ ਤੋਂ ਪਹਿਲਾ ਹੱਥ ਆਪਣੇ ਵੱਲ ਵਧਣਾ ਚਾਹੀਦਾ ਤੇ ਦੂਜੇ ਹਰ ਇਨਸਾਨ ਦੀ ਵਾਰੀ ਤੁਹਾਡੇ ਤੋਂ ਬਾਅਦ ਆਉਣੀ ਚਾਹੀਦੀ ਹੈ। ਇਸ ਬਾਰੇ ਕਿਤਾਬ 'ਚ ਲਿਖਿਆ ਕਿ ਮੇਰੇ ਕਿਸੇ ਸਾਬਕਾ ਬੌਸ ਦੀਆਂ ਦੱਸੀਆਂ ਗੱਲਾਂ ਮੈਨੂੰ ਅਕਸਰ ਚੇਤੇ ਆ ਜਾਂਦੀਆਂ। ਉਹ ਕਹਿੰਦਾ ਹੁੰਦਾ ਸੀ ਕਿ ਇਹ ਗੱਲ ਯਾਦ ਰੱਖੀਂ, ਜਦੋਂ ਤੂੰ ਬੌਸ ਬਣੇਗਾ ਤਾਂ ਤੇਰੀ ਟੀਮ ਨੇ ਤੇਰੇ ਤੋਂ ਬਹੁਤ ਕੁਝ ਸਿੱਖਣਾ ਤੇ ਲੈਣਾ ਗਾ। ਇਸ ਦੇ ਲਈ ਤੇਰੇ ਲਈ ਜ਼ਰੂਰੀ ਬਣ ਜਾਂਦਾ ਕਿ ਤੂੰ ਰਾਤ ਨੂੰ ਆਪਣੀ ਨੀਂਦ ਪੂਰੀ ਕਰੇ ਤੇ ਜਦੋਂ ਤੂੰ ਸਵੇਰੇ ਦਫ਼ਤਰ ਪਹੁੰਚੇ ਤਾਂ ਤੇਰੀ ਜਿਹੜੀ ਬੈਟਰੀ ਹੈ, ਤੇਰੀ ਬਾਡੀ ਦੀ ਬੈਟਰੀ ਹੈ, ਉਹ ਫੋਨ ਦੀ ਬੈਟਰੀ ਦੇ ਵਾਂਗ 100% ਚਾਰਜ ਹੋਣੀ ਚਾਹੀਦੀ ਹੈ, ਕਿਉਂਕਿ ਜੇ ਤੇਰੀ ਖੁਦ ਦੀ ਬੈਟਰੀ ਦੁਪਹਿਰ ਤੱਕ ਖਤਮ ਹੋ ਗਈ ਤਾਂ ਬਾਕੀ ਤੇਰੀ ਟੀਮ ਦੀ ਬੈਟਰੀ ਤੇਰੇ ਤੋਂ ਪਹਿਲਾਂ ਖਤਮ ਹੋ ਜਾਵੇਗੀ। ਆਪਣੇ ਆਪ ਦਾ ਧਿਆਨ ਰੱਖਣ ਬਾਰੇ ਉਹਨਾਂ ਦੀ ਇਹ ਕਹੀ ਗੱਲ ਮੇਰੇ ਅੱਜ ਵੀ ਕੰਮ ਆ ਰਹੀ ਹੈ ਤੇ ਇਹ ਬਿਲਕੁਲ ਉਸੇ ਤਰ੍ਹਾਂ ਹੀ ਹੈ ਜਿਵੇਂ ਕਿਹਾ ਜਾਂਦਾ ਕਿ ਖਾਲੀ ਭਾਂਡੇ ਵਿੱਚੋਂ ਕਿਸੇ ਨੂੰ ਕੀ ਦੇ ਸਕਦੇ ਹਾਂ। ਆਪਣੇ ਵਿੱਚੋਂ ਕਿਸੇ ਨੂੰ ਗਾਇਕੀ ਦਾ ਸ਼ੌਂਕ ਹੋਊਗਾ, ਕਿਸੇ ਨੂੰ ਨੱਚਣ ਦਾ, ਕਿਸੇ ਨੂੰ ਲਿਖਣ ਦਾ, ਕਿਸੇ ਨੂੰ ਪੇਂਟਿੰਗ ਦਾ ਤੇ ਕਿਸੇ ਨੂੰ ਖਾਣਾ ਬਣਾਉਣ ਦਾ, ਤੇ ਬਹੁਤ ਜਣੇ ਹੋਣਗੇ ਜਿਹੜੇ ਕਿਸੇ ਹੋਰ ਦੀ ਖੁਸ਼ੀ ਲਈ ਆਪਣੇ ਸ਼ੌਂਕ ਨੂੰ ਮਾਰ ਦਿੰਦੇ ਹੈ, ਕਿਸੇ ਹੋਰ ਕੰਮ 'ਤੇ ਲੱਗੇ ਹੋਣਗੇ। ਸ਼ੌਂਕ ਹੋਣਾ ਸੰਗੀਤ ਦਾ, ਪਰ ਡੈਡੀ ਕਹਿੰਦੇ ਕਿ ਪੈਸੇ ਦੀ ਕਮੀ ਕਰਕੇ ਮੈਂ ਡਾਕਟਰ ਨਹੀਂ ਬਣ ਸਕਿਆ, ਇਸ ਲਈ ਮੈਂ ਆਪਣਾ ਸ਼ੌਂਕ ਆਪਣੇ ਮੁੰਡੇ 'ਤੇ ਪੂਰਾ ਕਰਵਾਉਣਾ। ਵਾਜੇ 'ਤੇ ਚੱਲਣ ਵਾਲੀਆਂ ਉਂਗਲੀਆਂ ਟੀਕਿਆਂ 'ਚ ਉਲਝੀਆਂ ਫਿਰਦੀਆਂ। ਆਪਣੇ ਪਰਿਵਾਰ 'ਚ ਜਾਂ ਰਿਸ਼ਤੇਦਾਰੀਆਂ 'ਚ ਕਈ ਅਜਿਹੇ ਲੋਕ ਹੋਣਗੇ ਜਿਨ੍ਹਾਂ ਦਾ ਧਿਆਨ ਦੂਜਿਆਂ 'ਤੇ ਬਹੁਤ ਰਹਿੰਦਾ। ਉਹਨਾਂ ਦਾ ਹਰ ਫੈਸਲਾ, ਹਰ ਪ੍ਰਤੀਕਿਰਿਆ ਇਸ ਗੱਲ 'ਤੇ ਆਧਾਰਿਤ ਹੁੰਦੀ ਹੈ ਕਿ ਫੁੱਫੜ ਜੀ ਕੀ ਸੋਚਣਗੇ, ਮਾਮਾ ਜੀ ਕੀ ਸੋਚਣਗੇ, ਜਾਂ ਫਿਰ ਇਹ ਕਿ ਭਾਵੇਂ ਉਹ ਖੁਦ ਬਹੁਤ ਫਸਿਆ ਹੋਵੇ, ਪਰ ਜੇ ਕਿਸੇ ਵੱਡੇ ਨੇ ਕੰਮ ਕਹਿ ਦਿੱਤਾ ਤਾਂ ਬਸ ਤਨ ਮਨ ਧਨ ਨਾਲ ਉਹਨੂੰ ਪੂਰਾ ਕਰਨ ਲੱਗ ਜਾਣਾ। ਇੰਨੇ ਬਦਲੇ ਆਪ ਨੂੰ ਭਾਵੇਂ ਜੋ ਮਰਜ਼ੀ ਭੁਗਤਣਾ ਪਵੇ। ਇਸ ਪੱਖ ਤੋਂ ਇਹ ਆਦਤ ਚੰਗੀ ਕਹੀ ਜਾ ਸਕਦੀ ਹੈ ਕਿ ਉਹ ਇਨਸਾਨ ਦੂਜਿਆਂ ਦਾ ਕਿੰਨਾ ਧਿਆਨ ਰੱਖਦਾ, ਪਰ ਜਿਹੜੀ ਉਸਦੀ ਆਪਣੇ ਖੁਦ ਲਈ ਜ਼ਿੰਮੇਵਾਰੀ ਬਣਦੀ ਹੈ, ਆਖਿਰ ਉਹ ਕੌਣ ਪੂਰੀ ਕਰੇਗਾ? ਪਰਮਾਤਮਾ ਨਾ ਕਰੇ ਕੱਲ੍ਹ ਨੂੰ ਕੁਝ ਮਾੜਾ ਵਾਪਰੇ ਤਾਂ ਕਿ ਜਿਹੜੇ ਲੋਕਾਂ ਲਈ ਉਹਨੇ ਇੰਨੇ ਗਲਤ ਸਮਝੌਤੇ ਕੀਤੇ ਸੀ ਲਾਈਫ 'ਚ, ਉਹਨਾਂ ਦੇ ਕੋਈ ਕੰਮ ਕਦੇ ਪੂਰੇ ਨਹੀਂ ਹੋਣਗੇ। ਲੋਕਾਂ ਦੇ ਸਾਰੇ ਕੰਮ ਚੱਲਦੇ ਰਹਿਣਗੇ, ਰੁਕਣਗੇ ਤਾਂ ਸਿਰਫ ਉਹ ਇਨਸਾਨ ਦੇ ਖੁਦ ਦੇ ਕੰਮ, ਜਿਹੜੇ ਉਸਦੇ ਖੁਦ ਵਾਸਤੇ ਜ਼ਰੂਰੀ ਸੀ, ਪਰਿਵਾਰ ਵਾਸਤੇ ਜ਼ਰੂਰੀ ਸੀ। ਇਸ ਕਰਕੇ ਆਪਣੇ ਆਪ ਨੂੰ ਹਮਦਰਦੀ ਹੋਣਾ, ਪਿਆਰ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਆਪਣੇ ਆਪ ਨਾਲ ਦਿਆਲਤਾ ਰੱਖ ਲਈ ਤਾਂ ਸਮਝੋ ਦੁੱਖ ਘਟਾਉਣ ਵੱਲ ਪਹਿਲਾ ਕਦਮ।